ਭਾਈ ਗੁਰਦਾਸ ਜੀ ਨੇ ਇਹਨੂੰ ਕਿਤਾਬ ਲਿਖਿਆ ਹੈ।
ਅੱਛਾ।
ਉਹਨਾਂ ਵਾਰਾਂ ਦੇ ਵਿੱਚ ਲਿਖਿਆ ਹੈ।
ਜੀ।
ਜਦੋਂ ਬਾਬਾ ਨਾਨਕ ਗਿਆ ਉੱਧਰ ਨੂੰ, ਮੱਕੇ ਮਦੀਨੇ ਨੂੰ, ਉਹਨਾਂ ਨੇ ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਵੀ ਤੇਰੇ ਕੋਲ ਜਿਹੜੀ ਪੋਥੀ ਹੈ ਇਹਨੂੰ ਫਰੋਲ ਕੇ ਦੱਸ ਇਹ 'ਚ ਕੀ ਲਿਖਿਆ ਹੈ ਗ੍ਰੰਥ 'ਚ।
ਹਾਂਜੀ।
ਆਂਦਾ ਬਾਬਾ ਆਖੇ ਹਾਏ ਜੀਆ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਸ਼ੁਭ ਅਮਲ ਭਾਵ ਸੱਚਾਈ ਕਿਸੇ ਕੋਲੇ ਨਹੀਂ। ਹਾਂ, ਦੋਵੇਂ ਰੋਈ ਜਾਂਦੇ, ਜਿੱਦੀ ਜਾਂਦੇ, ਅੱਜ ਅਸੀਂ ਵੀ ਜਿੱਦੀ ਜਾਂਦੇ ਹਾਂ। ਯਾਰ ਬਾਹਰੋਂ ਅਸੀਂ ਇੱਕ ਸਰੂਪ ਹੈ, ਫਿਰ ਅੰਦਰੋਂ ਸਾਡੇ ਵਿਚਾਰ ਸਾਰਿਆਂ ਦੇ ਅੱਡੋ ਅੱਡ ਕਿਉਂ ਹੈ? ਇਹ ਬੜੇ ਦੁੱਖ ਦੀ ਗੱਲ ਹੈ।
ਉਹ ਸ਼ਾਇਦ ਉਹ ਵੰਡ ਪਾਤੀ ਹੈ ਧੀਰੇ ਧੀਰੇ ਕਰਦੇ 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 ਕਰਦੇ, ਕੋਈ ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ, ਲੋਕ ਲੋਕਾਂ ਨੂੰ ਸਮਝ ਵੀ ਨਹੀਂ ਆ ਰਿਹਾ ਕਿ ਅਸੀਂ ਇੱਕ ਹੈਗੇ ਹਾਂ। ਉਹ ਕੋਈ ਕਿਸੇ ਪਾਸੇ ਨੂੰ ਤੁਰਿਆ, ਕੋਈ ਕਿਸੇ ਪਾਸੇ ਨੂੰ ਤੁਰਿਆ।
ਇੱਕ ਕਹਾਵਤ ਚੱਲਦੀ ਹੈ, ਸੌ ਸਿਆਣਾ ਇੱਕੋ ਮੱਤ, ਮੂਰਖ ਆਪੋ ਆਪਣੀ। ਹੁਣ ਜਿਹੜੇ ਛੱਤੀ ਮਹਾਂਪੁਰਖ ਉਹ 'ਚ ਬੈਠੇ ਆ, ਉਹਨਾਂ ਸਾਰਿਆਂ ਦੀ ਇੱਕ ਗੱਲ ਹੈ, ਤੇ ਅਸੀਂ ਉਹ ਇੱਕ ਗੱਲ ਨੂੰ ਸਮਝੇ ਤਾਂ ਅਸੀਂ ਛੱਤੀ ਬਣਾ ਲਈਆਂ, ਛੱਤੀ ਸੌ ਬਣਾ ਲਈਆਂ, ਤੇ ਫਿਰ ਅਸੀਂ ਮੂਰਖ ਹਾਂ ਕਿ ਸਿਆਣੇ ਹਾਂ?
ਮੂਰਖ ਹੀ ਹੁੰਦੇ ਜੀ, ਬਿਲਕੁਲ ਸਹੀ ਗੱਲ।
ਵੀ ਅਸੀਂ ਨਾ Gurbani ਤੋਂ ਬਹੁਤ ਦੂਰ ਹੈ। ਅਸੀਂ ਮੂੰਹ ਨਾਲ ਬਾਣੀ ਬਾਣੀ ਕਰੀ ਜਾਂਦੇ ਹਾਂ।